ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਅਸਾੜ ਦਾ ਮਹੀਨਾ ਚੜ੍ਹਿਆ ਹੈ, ਜਿਹਨੂੰ ਆਪਾਂ ਹਾੜ ਵੀ ਕਹਿੰਦੇ ਹਾਂ। ਗੁਰਬਾਣੀ ਅਨੁਸਾਰ ਅਸਾੜ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਦਸਮ ਗ੍ਰੰਥ ਵਿੱਚ ਇਸ ਅਸਾੜ ਦੇ ਮਹੀਨੇ ਨੂੰ 12 ਮਾਹ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ। ਲਓ, ਸਰਵਣ ਕਰੋ ਜੀ। ਪੌਨ ਪ੍ਰਚੰਡ ਚਲੈ ਜਹ ਔਸਰ, ਪੌਨ ਪ੍ਰਚੰਡ ਚਲੈ ਜਹ ਔਸਰ, ਔਰ ਬਕੂਲਨ ਧੂਰ ਉਡਾਈ। ਜੋ ਬਕੂਲਨ ਇਹਨੂੰ ਕਹਿੰਦੇ ਨੇ ਬਈ ਵਾਵਰੋਲੇ ਨੂੰ, ਬਕੂਲਨ ਧੂਰ ਉਡਾਈ। ਧੂਪ ਲਗੇ ਜਹ ਮਾਸ ਬੁਰੀ, ਸੋ ਲਗੈ ਸੁਖਦਾਇਕ ਸੀਤਲ ਜਾਈ। ਸਿਆਮ ਕੋ ਸੰਗ ਸਭੈ ਹਮ ਖੇਲਤ, ਸਿਆਮ ਕੋ ਸੰਗ ਸਭੈ ਹਮ ਖੇਲਤ, ਸੀਤਲ ਪਾਟਕ ਕਬ ਛਟਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਾਹੇ ਭਈ ਦੁਖਦਾਈ। ਇਹ ਤੌਨ ਸਮੈ ਸੁਖਦਾਇਕ ਥੀ ਰਿਤ, ਅਵਸਰ ਯਾਹੀ ਭਈ ਦੁਖਦਾਈ। ਇਹ ਸੀ ਸ਼੍ਰੀ ਦਸਮ ਗ੍ਰੰਥ ਵਿੱਚ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਉਚਾਰਨ ਕੀਤੇ ਹੋਏ 12 ਮਾਹ ਦੇ ਵਿੱਚ ਅਸਾੜ ਦੇ ਮਹੀਨਾ। ਸਾਧ ਸੰਗਤ ਜੀ, ਇਹ ਅਸਾੜ ਦਾ ਮਹੀਨਾ ਹਰ ਇਨਸਾਨ ਨੂੰ ਹਰ ਘਰ ਵਿੱਚ ਖੁਸ਼ੀਆਂ ਖੇੜਾ ਲੈ ਕੇ ਆਵੇ ਅਤੇ ਹਰ ਪ੍ਰਕਾਰ ਦੇ ਦੇਹ ਤੰਦਰੁਸਤੀ ਹੋਵੇ ਔਰ ਆਪਣੇ ਸ੍ਰੀ ਸਤਿਗੁਰੂ ਜੀ ਦੇ ਚਰਨਾਂ ਉੱਤੇ ਪੂਰਨ ਸਿਦਕ ਭਰੋਸਾ ਰੱਖਿਆ ਜਾਵੇ। ਇਹੀ ਮੇਰੀ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਬੇਨਤੀ ਹੈ। ਇੰਨੀ ਕੁ ਅਰਜ਼ ਬੇਨਤੀ ਕਬੂਲ ਕਰੋ। ਮੈਂ ਰਣਵੀਰ ਸਿੰਘ ਰਾਣਾ ਆਪ ਜੀ ਤੋਂ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ ਜੀ।